ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਬਈ ਆਪਾਂ ਪਿੰਡ ਬਰਮੀ ਦੇ ਵਿੱਚ ਪਹੁੰਚੇ ਹਾਂ ਤੇ ਇੱਥੇ ਬਈ ਗੁਰਦਿੱਤ Goat farm ਦੇ ਵਿੱਚ ਆਏ ਹਾਂ ਆਪਾਂ ਤੇ ਤੁਹਾਨੂੰ ਬਾਈਆਂ ਦੀਆਂ ਬੱਕਰੀਆਂ ਵੀ ਦਿਖਾਉਂਦੇ ਹਾਂ ਤੇ ਬਾਕੀ ਗੱਲਬਾਤ ਵੀ ਕਰਾਂਗੇ। ਤੇ ਬਾਈ ਹੈਗਾ ਗਾ England 'ਚ ਤੇ ਉਹਨਾਂ ਦੇ ਫਾਦਰ ਸਾਹਿਬ ਆਪਣੇ ਨਾਲ ਨੇ ਤੇ ਜਿਹੜਾ ਬੰਦਾ ਬੱਕਰੀਆਂ ਸਾਂਭਦਾ ਉਹਦਾ ਨਾਂ ਰਾਜੂ ਆ, ਉਹ ਵੀ ਆਪਣੇ ਨਾਲ ਆ। ਕੀ ਹਾਲ ਆ ਬਾਈ ਰਾਜੂ?
ਠੀਕ ਠਾਕ ਆ ਬਾਈ ਜੀ।
ਠੀਕ ਆ। ਸਤਿ ਸ਼੍ਰੀ ਅਕਾਲ ਅੰਕਲ ਜੀ।
ਸਤਿ ਸ੍ਰੀ ਅਕਾਲ ਭਾਈ, ਸਤਿ ਸ੍ਰੀ ਅਕਾਲ।
ਤੇ ਬਾਈ ਦਾ ਕੀ ਨਾਂ ਗਾ ਜੀ ਜਿਹੜਾ ਬਾਹਰ ਆ?
ਮਨਜਿੰਦਰ ਸਿੰਘ।
ਅੱਛਾ, ਤੇ ਮਨਜਿੰਦਰ ਸਿੰਘ। ਤੁਹਾਡਾ ਕੀ ਨਾਂ ਗਾ ਜੀ?
ਗੁਰਦੀਪ ਸਿੰਘ।
ਗੁਰਦੀਪ ਸਿੰਘ।
ਹਾਂਜੀ।
ਪਿੰਡ ਬਰਮੀ, ਇਹ ਰਾਏਕੋਟ ਦੇ ਨੇੜੇ ਰਹਿ ਜਾਂਦਾ ਜੀ?
ਪਿੰਡ ਬਰਮੀ, ਹਾਂ ਜੀ, ਰਾਏਕੋਟ ਤਹਿਸੀਲ ਨੇੜੇ ਹੀ ਹੈ ਰਾਏਕੋਟ ਤੋਂ।
ਹਾਂਜੀ।
ਅੱਛਾ, ਠੀਕ ਆ। ਇਹ ਕਿਵੇਂ ਕਿਵੇਂ ਸ਼ੌਂਕ ਪਿਆ ਜੀ ਬਾਈ ਨੂੰ ਬੱਕਰੀਆਂ ਦਾ?
ਬਸ ਪਹਿਲਾਂ ਤੋਂ ਸ਼ੌਂਕ ਹੀ ਆ ਉਹਦਾ ਜੀ।
ਅੱਛਾ, ਪਹਿਲਾਂ ਤੋਂ ਸ਼ੌਂਕ ਆ, ਬਾਹਰ ਜਾਣ
ਹਾਂ
ਹਾਂਜੀ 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 ਹਾਂਜੀ।
ਤੋਂ ਪਹਿਲਾਂ ਦਾ।
ਹਾਂ।
ਤੇ ਬਾਈ ਨੂੰ ਕਿੰਨਾ ਟਾਈਮ ਹੋ ਗਿਆ ਜੀ ਬਾਹਰ?
14 ਸਾਲ ਹੋ ਗਏ।
14 ਸਾਲ ਹੋ ਗਏ।
ਹਾਂਜੀ।
ਪਰ ਤੁਹਾਨੂੰ ਤਾਂ ਨਹੀਂ ਕੋਈ ਐਂ ਦਿੱਕਤ ਲੱਗਦੀ ਬੱਕਰੀਆਂ ਤੋਂ, ਜਿਵੇਂ ਪਹਿਲਾਂ ਤੁਸੀਂ ਮੱਝਾਂ ਰੱਖਦੇ ਸੀ ਨਾ?
ਨਹੀਂ ਨਹੀਂ। ਨਹੀਂ ਨਹੀਂ, ਕੋਈ ਦਿੱਕਤ ਨਹੀਂ ਹੈ।
ਅੱਛਾ, ਹੁਣ ਮੱਝਾਂ?
ਮੱਝਾਂ ਛੱਡਤੀਆਂ, ਹੁਣ ਬੱਕਰੀਆਂ ਦਾ ਕਰ ਲਿਆ।
ਹੁਣ ਬੱਕਰੀਆਂ ਦਾ ਕਰਦੇ ਹੋ ਹੈਂ। ਠੀਕ ਆ। ਤੇ ਜਦੋਂ ਬਾਈ ਨੇ ਪਹਿਲੀ ਬੱਕਰੀ ਲਿਆਂਦੀ ਫਿਰ ਉਦੋਂ ਐਂ ਤਾਂ ਨਹੀਂ ਲੱਗਿਆ ਵੀ ਹੁਣ ਪਿੰਡ 'ਚ ਕਹਿਣਗੇ?
ਨਹੀਂ, ਇਕੱਠੀਆਂ ਲਿਆਂਦੇ, ਇਕੱਠੀਆਂ ਲਿਆਂਦੀਆਂ 10 12।
ਇੱਕ
ਅੱਛਾ, 10 12 ਲਿਆਂਦੀਆਂ। ਤਾਂ ਫਿਰ ਪਿੰਡ 'ਚ ਐਂ ਤਾਂ ਨਹੀਂ ਕਿਹਾ ਵੀ ਹੁਣ ਬੱਕਰੀਆਂ ਰੱਖੋਗੇ, ਵੀ ਮੁੰਡਾ ਬਾਹਰ ਆ?
ਹਾਂ।
ਕਿਹਾ ਕਿਹਾ ਵੀਰੇ, ਕਈਆਂ ਨੇ ਕਿਹਾ।
ਨਹੀਂ ਨਹੀਂ।
ਕਈਆਂ ਨੇ ਕਿਹਾ।
ਹਾਂ, ਕਈਆਂ ਨੇ ਕਿਹਾ।
ਫਿਰ ਹੁਣ ਕੋਈ ਚੱਕਰ ਨਹੀਂ ਹੈ।
ਫੜ ਮਾਰ ਦੂੰ ਤੈਨੂੰ।
ਹਾਂ, ਆਪਾਂ ਆਪਦੇ ਸ਼ੌਕ ਨਾਲ ਰੱਖੀਆਂ ਹੋਈਆਂ ਵੀਰ।
ਹਾਂ
ਅੱਛਾ, ਲੈ ਵੀ ਰਾਜੂ ਕਹਿੰਦਾ ਆਪਦੇ ਸ਼ੌਂਕ ਨਾਲ ਰੱਖੀਆਂ ਨੇ।
ਹਾਂ, ਇਹੋ ਜਿਹਾ ਕੋਈ ਉਹ ਨਹੀਂ, ਬੱਕਰੀਆਂ ਰੱਖੀਆਂ।
<laughs>
ਹਾਂ।
ਹਾਂ,
ਆਪਣੇ
ਐ ਸ਼ੌਂਕ ਹੈ।
ਆਪਦੇ ਆਪਦੇ ਸ਼ੌਕ ਹੈ ਵੀਰ।
ਆਪਣੇ ਸ਼ੌਂਕ ਆ।
ਠੀਕ ਆ।
ਹਾਂ।
ਹਾਂ, ਕੰਮ ਸ਼ੁਰੂ ਕੀਤਾ ਹੋਇਆ,
ਹਾਂ,
ਕੋਈ ਵੀ ਆ ਕੰਮ, ਸ਼ਰਮ ਕਾਹਦੀ ਆ ਕੰਮ ਕਰਨਾ?
ਥੋੜਾ ਜਿਹਾ ਟਾਈਮ ਲੱਗੂ। ਆ ਕੰਮ ਕਰਨਾ, ਕੰਮ
ਕੋਈ ਵੀ ਆ, ਮਿਹਨਤ ਕਰਨੀ ਆ।
ਮਿਹਨਤ ਕਰਨੀ ਹੈ ਨਾ।
ਮਿਹਨਤ ਕਰਨੀ ਆ।
ਹਾਂ।
ਹਾਂ
ਠੀਕ ਆ।
ਮਹੀਆਂ 'ਚ ਵੀ ਮਿਹਨਤ ਕਰਨੀ ਆ, ਬੱਕਰੀਆਂ 'ਚ ਵੀ ਮਿਹਨਤ ਕਰਨੀ ਆ।
ਬੱਕਰੀਆਂ 'ਚ ਉਹ ਬੱਕਰੀਆਂ ਦਾ ਕੰਮ ਲੋਟ ਲੱਗਦਾ?
ਹਾਂ।
ਹਾਂ ਹਾਂ, ਲੋਟ।
ਹਾਂ, ਲੋਟ ਆ, ਲੋਟ ਆ, ਵਧੀਆ ਕੰਮ।
ਠੀਕ ਆ। ਹੁਣ ਤੁਹਾਨੂੰ ਕਿੰਨਾ ਟਾਈਮ ਹੋ ਗਿਆ ਬੱਕਰੀਆਂ ਲਿਆਂਦੇ ਨੂੰ ਘਰੇ?
3 ਮਹੀਨੇ ਹੋ ਗਏ ਬੱਕਰੀਆਂ ਲੈਂਦੇ ਨੂੰ।
3 ਮਹੀਨੇ ਹੋ ਗਏ।
ਹਾਂ
ਹਾਂ
3 ਮਹੀਨਿਆਂ 'ਚ ਤੁਸੀਂ ਮੈਨੂੰ ਲੱਗਦਾ 20 ਕੁ ਨਗ ਕਰ ਲਿਆ ਨਾ?
ਹਾਂ ਹਾਂ।
ਵੀ ਹਾਂ, ਹੋ ਗਏ ਹੁਣ।
20 ਲੱਖ ਹੋ
ਹਾਂ, 20 ਕੁ ਹੋ ਗਏ।
ਹਾਂ, ਹੋ ਗਏ।
ਗਏ ਹਾਂ।
ਤੇ ਰਾਜੂ ਕਿਵੇਂ ਸਾਂਭਦਾ ਤੂੰ, ਕੀ ਕੀ ਪਾਉਣਾ ਬਈ ਇਹਨਾਂ ਨੂੰ?
ਇਹਨੂੰ ਵੀਰੇ ਸਵੇਰੇ ਮੈਂ ਸੰਨੀ ਕਰਦਾ, ਸੰਨੀ ਦੇ ਨਾਲ ਇਹਨੂੰ ਮੱਕੀ ਤੇ ਚਨਿਆਂ ਦਾ ਛਿਲਕਾ ਤੇ ਕਣਕ ਦਾ ਦਾਣਾ, ਇਹ ਤਿੰਨ ਚੀਜ਼ਾਂ ਪੈਂਦੀਆਂ, ਬਾਕੀ ਨੂਨ।
ਹੂੰ ਹੂੰ ਹੂੰ। ਅੱਛਾ।
ਤੇ ਉਹਦੇ ਬਾਅਦ 'ਚ ਦੁਪਹਿਰੇ ਗੁਆਰੇ ਦੀਆਂ ਫਲੀਆਂ, ਉਹਦੇ ਬਾਅਦ 'ਚ ਫਿਰ ਇਹ 4 ਕੁ ਵਜੇ, 5 ਕੁ ਵਜੇ ਫਿਰ ਜਵੀ, ਹਰਾ ਚਾਰਾ ਇਹ ਵੀ ਪੈਂਦਾ ਵੀਰ।
ਹਾਂ। ਹੂੰ। ਇਹ ਵੀ ਪੈਂਦਾ ਹੈ।
ਹਾਂਜੀ, ਸੁੱਕੇ ਦੇ ਨਾਲ ਨਾਲ ਗਿੱਲਾ ਵੀ ਪੈਂਦਾ।
ਠੀਕ ਹੈ। ਸੁੱਕੇ ਦੇ ਨਾਲ ਨਾਲ ਗਿੱਲਾ ਵੀ ਪੈਂਦਾ ਹੈ।
ਹਾਂਜੀ
ਬਾਕੀ ਹੁਣ ਤੈਨੂੰ ਸਾਰਾ ਕੰਮ ਦਾ ਭੇਤ ਆ ਗਿਆ ਇਹਦਾ ਬੱਕਰੀਆਂ ਦਾ?
ਹਾਂਜੀ ਹਾਂਜੀ, ਸਾਰਾ ਕੰਮ A to Z।
A to Z ਹੈ।
ਹਾਂਜੀ।
ਠੀਕ ਆ। ਹੁਣ ਤੂੰ ਕਿੰਨੀਆਂ ਬੱਕਰੀਆਂ ਸਾਂਭ ਸਕਦਾ?
ਜੇ ਹੁਣ ਤਾਂ ਮੈਂ ਸਾਰੀਆਂ ਹੀ ਸਾਂਭਦਾ, ਮੈਂ ਤਾਂ 100 ਕਰੂੰਗਾ ਵੀਰ।
100 ਕਰੇਗਾ ਹੈਂ।
ਹਾਂ
100 ਬੱਕਰੀਆਂ ਦਾ ਫਾਰਮ ਬਾਈ ਮਨਜਿੰਦਰ ਬਣਾਊਗਾ ਤੇ ਉਦੋਂ ਵੀ ਤੁਹਾਨੂੰ ਦਿਖਾਵਾਂਗੇ ਬਾਈ ਜਦੋਂ ਆਪਾਂ ਦੁਬਾਰੇ ਫਾਰਮ ਦੇ ਵਿੱਚ ਆਏ।
ਹਾਂ,
ਤੇ ਬਾਕੀ ਇੱਕ ਦੋ ਬੱਕਰੀਆਂ ਰਾਜੂ ਆਹ ਬੱਕਰੀਆਂ ਦਿਖਾਈ, ਆ ਜਾ ਇੱਧਰ ਚੱਲਦੇ ਆਪਾਂ।
ਮਾਰਦੀ ਕਾ ਤੂੰ
ਆ ਜਾ
ਤੁਹਾਨੂੰ ਬਈ ਆਹ ਬੱਕਰੀਆਂ ਦਿਖਾਉਂਦੇ ਇੱਧਰ। ਬੱਕਰੀਆਂ ਉਹ ਵੀ ਚੰਗੀਆਂ ਨੇ, ਪਰ ਇਹ ਥੋੜ੍ਹੀਆਂ ਜਿਹੀਆਂ ਜ਼ਿਆਦਾ ਚੰਗੀਆਂ ਨੇ ਕਿਉਂਕਿ ਬਾਈ ਨੇ ਬਰੀਡ ਤੇ ਕੰਮ ਆ ਜਿਹੜਾ ਉਹ ਹੁਣ ਸ਼ੁਰੂ ਕੀਤਾ ਗਾ।
ਬੱਕਰੀਆਂ ਆ ਜਾ।
ਤੇ ਤੁਹਾਨੂੰ ਇਹ ਦਿਖਾਉਂਦੇ ਆ। ਇਹਨਾਂ ਦੀ ਲੈਂਥ ਲੂੰਥ ਦੇਖੋ ਕੰਨਾਂ ਦੀ, ਆਹ ਦੇਖੋ। ਤੇ ਰਾਜੂ ਇਹਦੀ ਐਂ ਲੈਂਥ ਦਿਖਾਈ ਮਾੜੀ ਜਿਹੀ, ਐਂ ਕਰੀ ਬੱਕਰੀ ਟੇਢੀ ਕਰ ਬੱਕਰੀ ਨੂੰ।
ਆਹ ਦੇਖੋ ਬਾਈ, ਬੱਕਰੀ ਬਹੁਤ ਵੱਡੀ ਹੈ। ਠੀਕ ਆ, ਤੇ ਆਹ ਲੋਹੇ ਰੰਗ ਦੀਆਂ ਤੇ ਬਾਈ
ਆ ਜਾ।
ਕਰ ਲਈ ਮੈਂ ਬਾਪੂ ਦੀ ਕਰ ਲਈ। ਆਹ ਤੁਸੀਂ ਆ ਜਾਓ ਰਿਆਸਤ ਬਾਈ। ਤੇ ਆਹ ਦੇਖੋ ਬਾਈ ਪੱਠਾਂ, ਤੇ ਬਾਈ ਰਿਆਸਤ ਵੀ ਆ ਗਿਆ। ਕੀ ਹਾਲ ਆ ਬਾਈ ਰਿਆਸਤ?
ਹਾਂ, ਬਹੁਤ ਵਧੀਆ, ਮਾਸ਼ਾਅੱਲਾ। ਦੇਖੋ ਬਾਈ, ਇਹ ਗੁਰਦਿੱਤ Goat farm ਆ ਇਹ।
ਹੂੰ
ਮੈਂ ਦੱਸਣਾ ਚਾਹੁੰਦਾ, ਜਿਵੇਂ ਰਾਏਕੋਟ ਦਾ ਏਰੀਆ ਵਾ, ਰਾਏਕੋਟ ਦਾ ਏਰੀਆ, ਇੱਕ ਮਿੰਟ ਰਾਜੂ ਰੁਕਿਆ।
ਹੂੰ ਹੂੰ ਹੂੰ
ਰਾਏਕੋਟ ਦਾ ਏਰੀਆ ਵਾ, ਇਹਦੇ ਵਿੱਚ ਜਿਹੜੇ ਬੰਦੇ ਨੇ ਵੀ ਮਾਲ ਲੈਣਾ ਗੁਰਦਿੱਤ Goat farm ਤੇ ਆਪਣੇ ਆ ਸਕਦਾ ਵਾ।
ਹੂੰ
ਇਹ ਪੈਂਦਾ ਰਾਏਕੋਟ ਤੋਂ ਕਿੰਨਾ 6-7 ਕਿਲੋਮੀਟਰ ਪੈਂਦਾ ਵਾ।
ਹੂੰ
ਇਹਦੇ ਵਿੱਚ ਕਿਹੋ ਜਿਹੀ ਵੈਰਾਈਟੀ, ਚੈਨਲ ਜਰੀਏ ਆਪਾਂ ਨੂੰ ਇਹ ਪਤਾ ਲੱਗਦਾ ਵਾ, ਐਡਵਰਟਾਈਜ਼ ਜਰੀਏ ਇਹ ਪਤਾ ਲੱਗਦਾ ਵੀ ਇਹ ਫਾਰਮ ਦੇ ਵਿੱਚ ਕਿਹੋ ਜਿਹੀ ਵੈਰਾਈਟੀ ਆ।
ਸਹੀ ਗੱਲ ਆ।
ਦੇਖੋ, ਫਾਰਮ ਨੂੰ ਇਦੋਂ ਵੀ ਵਧੀਆ ਅਸੀਂ ਬਣਾਉਣਾ ਵਾ ਆਉਣ ਵਾਲੇ ਸਮੇਂ ਦੇ ਵਿੱਚ।
ਹੂੰ
ਨਾਲ ਨਾਲ ਬੰਦਾ ਇਸੇ ਬੱਕਰੀਆਂ ਦੇ ਵਿੱਚੋਂ ਕਮਾਈ ਕੱਢ ਕੇ ਨਾਲ ਦੀ ਨਾਲ ਲਾਵੇ, ਉਹਦੇ ਵਿੱਚ ਨਾਲ ਸਵਾਦ ਹੁੰਦਾ ਵਾ। ਮੈਂ ਜ਼ਿਆਦਾ ਨਹੀਂ ਕਹਿੰਦਾ, ਜਿਵੇਂ ਇਹੋ ਜਿਹਾ ਮਾਲ ਪਾਊਗਾ ਬੰਦਾ, ਜਿਵੇਂ ਬਾਈ ਹੁਣਾਂ ਨੇ ਮਾਲ ਪਾਇਆ ਵਾ, 40-40 ਇੰਚ ਹਾਈਟ ਦੀਆਂ ਜਿਵੇਂ ਆਹ ਪੱਠਾਂ ਵਾ, ਆਹ ਗੱਭਣ ਹੋਈ ਹੋਈ ਆ, ਆਹ ਵੀ ਲਮਸਮ ਯਾਨੀ ਗੱਭਣ ਹੋਣ ਦੇ ਟਾਈਮ 'ਚ ਹੀ ਆ।
ਹੂੰ ਹੂੰ
ਜਦੋਂ ਬੋਲੀ ਇੱਕ ਵਾਰੀ ਕ੍ਰਾਸ ਕਰਵਾਵਾਂਗੇ, ਰੱਬ ਦੇ ਹੁਕਮ ਨਾਲ ਰਹੂਗੀ।
ਠੀਕ ਹੈ। ਹੂੰ
ਤਾਂ ਹੁਣ ਯਾਨੀ ਕਿ 2-2.5 ਮਹੀਨਿਆਂ ਦੇ ਵਿੱਚ ਇਹਨਾਂ ਦੀ ਕਮਾਈ ਚਾਲੂ ਹੋਊਗੀ ਆਰਾਮ ਨਾਲ, 2-2.5 ਮਹੀਨਿਆਂ ਵਿੱਚ।
2-2.5 ਮਹੀਨਿਆਂ ਦੇ ਵਿੱਚ।
ਸੇਲ ਪਰਚੇਜ਼ ਦੇਖੋ, ਨਾਲ ਐਂ ਨਹੀਂ ਹੈਗਾ ਇਕੱਲਾ ਬੱਕਰੀਆਂ ਦੀ ਪਾਲਣ ਪੋਸ਼ਣ ਹੀ ਹੋਣੀ ਚਾਹੀਦੀ ਆ, ਨਾਲ ਨਾਲ ਇਹ ਹੁੰਦਾ ਬਾਈ ਵੀ ਜਿਵੇਂ ਸੇਲ ਪਰਚੇਜ਼ ਦਾ ਨਾਲ ਬੰਦਾ ਕੰਮ ਚਾਲੂ ਕਰੂਗਾ ਤਾਂ ਇਹਦੇ ਬੱਕਰੀ ਪਾਲਣ ਦੇ ਜੋ ਕਿੱਤੇ ਵਿੱਚ ਬੰਦੇ ਨੂੰ ਕਮਾਈ ਹੋ ਸਕਦੀ ਆ।
ਹੂੰ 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 ਕਮਾਈ ਹੋ ਸਕਦੀ ਹੈ ਨਾ।
ਹੁਣ ਤੁਹਾਨੂੰ ਦਿਖਾਉਣਾ ਚਾਹੁੰਦਾ, ਜਿਵੇਂ ਆਹ ਪੱਠਾ ਵਾ, ਆਹ ਦੇਖੋ ਜੀ ਤੁਸੀਂ, ਜਿਵੇਂ ਲੋਹੇ ਰੰਗ ਦੀ ਪੱਠ ਆ ਇਹ।
ਆ ਲੋਹੇ ਰੰਗ ਦੀ ਫਿਰਦੀ ਆ ਨਾ ਬਾਈ ਜਿਵੇਂ। ਹੂੰ
ਇਹ ਪੱਠਾਂ ਜਦੋਂ 38 38 39 39 ਇੰਚ ਹਾਈਟ ਦੀਆਂ ਹੋ ਗਈਆਂ।
ਹੂੰ
ਆਹ ਇਹਨਾਂ ਦੀ ਮਾਂ ਥੱਲੇ 4-4 ਲੀਟਰ ਦੁੱਧ ਸੀ।
ਆ ਕਾਲੀ ਤੇ ਲੋਹੀ ਦੇ ਵਿੱਚ।
ਹਾਂ, ਦੋਨੇ ਪੱਠਾਂ ਦੇਖ ਸਕਦੇ ਹੋ ਤੁਸੀਂ।
ਠੀਕ ਹੈ।
ਇੱਕ ਪੱਠ ਆਹ ਖੜੀ ਹੈ, ਦੇਖੋ ਦਿਖਾਉਣਾ, ਜਿਹੜੀ ਆਹ ਪੱਠ ਆ ਦੇਖੋ, ਇਹ ਪੱਠ ਆ, ਇਹਦੀ ਵੀ ਮਾਂ ਦੀ ਘੱਟੋ ਘੱਟ ਹਾਈਟ ਸੀ 39 40 39 40 ਹਾਈਟ ਸੀ।
ਹੂੰ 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 ਠੀਕ ਹੈ।
ਇਹਦੀ ਆਪ ਦੀ ਹਾਈਟ 40 ਜਾਊਗੀ। ਹੁਣ ਚਾਰ ਦੰਦ ਦੇ ਵਿੱਚ ਇਹ ਪੱਠ ਹੈਗੀ ਆ 38 ਇੰਚ ਹਾਈਟ।
ਹੂੰ
ਫੀਤਾ ਮਾਰ ਕੇ ਦੇਖ ਲਓ ਭਾਵੇਂ।
38 ਇੰਚ। ਠੀਕ ਹੈ, ਇਹਨੂੰ ਬਾਹਰ ਕੱਢਿਓ ਬਾਈ ਰਿਆਸਤ, ਮਾਰ ਕੇ ਦਿਖਾਉਂਦੇ ਆਪਾਂ ਬਈ ਇਹ ਪੱਟ।
ਹਾਂ, ਦਿਖਾ ਦੇਣਾ, ਦਿਖਾਣਾ ਤੁਹਾਨੂੰ, ਬਾਹਰ ਕੱਢ ਕੇ ਦਿਖਾਉਣਾ। ਹਾਂ, ਤੁਹਾਨੂੰ ਦਿਖਾਉਣਾ, ਚਾਰ ਦੰਦ ਦੇ ਵਿੱਚ 38 ਇੰਚ ਹਾਈਟ ਆ, ਸਾਫ਼ ਸਾਫ਼ ਦਿਖ ਰਿਹਾ, ਯਾਨੀ ਕਿ ਹਜੇ ਚਾਰ ਦੰਦ ਹੋਈ ਹੋਈ ਆ ਬੱਕਰੀ।
ਹੂੰ ਹਾਂ, ਸਹੀ ਗੱਲ ਆ।
ਦੇਖ ਸਕਦੇ ਹੋ ਜੀ ਤੁਸੀਂ।
ਹੂੰ ਸਹੀ ਗੱਲ ਆ, ਹੋਈ ਆ ਬਈ ਯਾਰ।
ਮਤਲਬ ਇਹ ਕਹਿਣ ਦਾ ਮਕਸਦ, ਗੁਰਦਿੱਤ Goat farm ਤੇ ਇਹ ਜਿਹਾ ਮਾਲ ਮਿਲੂਗਾ। ਜੇ ਕਿਸੇ ਨੇ ਆਸ-ਪਾਸ ਦੇ ਏਰੀਆ ਵਿੱਚ ਮਾਲ ਲੈਣਾ ਜਾਂ ਆਊਟ ਆਫ ਸਟੇਟ ਵੀ ਮਾਲ ਲੈਣਾ, ਆਪਣੇ ਨਾਲ ਵੀ ਸੰਪਰਕ ਕਰ ਸਕਦੇ, ਇਹਨਾਂ ਦਾ ਨੰਬਰ ਵੀ ਆਪਾਂ ਚਲਾਵਾਂਗੇ।
ਹੂੰ ਠੀਕ ਹੈ।
ਜਿਵੇਂ ਆਹ ਮਾਲ ਪਾਇਆ, ਘੱਟੋ ਘੱਟ ਇਸ ਵਕਤ ਤਾਂ ਇਸ ਫਾਰਮ ਦੇ ਵਿੱਚ ਘੱਟੋ ਘੱਟ 20 ਕੁ ਨਗ ਤਕਰੀਬਨ ਹੈਗੇ ਆ, 20-22 ਨਗ ਹੈਗੇ ਆ।
ਹੂੰ
ਬੱਚਿਆਂ ਵਾਲੀਆਂ ਬੱਕਰੀਆਂ ਵੀ ਹੈਗੀਆਂ, ਕਿਸੇ ਨੇ ਬੱਚੇ ਲੈਣੇ ਉਹ ਵੀ ਲੈ ਸਕਦਾ ਵਾ। ਮਤਲਬ ਇਹ ਚੈਨਲ ਜਰੀਏ ਇਹ ਪਤਾ ਲੱਗਦਾ ਵਾ ਵੀ ਬੰਦਿਆਂ ਨੂੰ ਜਾਣਕਾਰੀ ਮਿਲਦੀ ਆਪਾਂ ਨੂੰ ਕਿਹੋ ਜਿਹਾ ਮਾਲ ਪਾਉਣਾ ਚਾਹੀਦਾ।
ਸਹੀ।
ਬਾਕੀ ਬਾਈ ਰਾਜੂ ਖੜਾ, ਰਾਜੂ ਇੱਧਰ ਆ, ਬਾਈ ਨੂੰ ਦੱਸ ਹੀ ਦਿੱਤਾ ਉਹ ਸਾਹਮਣਾ। ਮੇਨ 80% ਜਿਹੜਾ ਕੰਮ ਹੁੰਦਾ ਉਹ ਸਾਂਭ ਸਫਾਈ ਦਾ ਹੁੰਦਾ।
ਹੂੰ
ਸਾਂਭ ਸੰਭਾਈ ਦੇ ਵਿੱਚ ਪਹਿਲਾਂ ਇਹਨੂੰ ਮੈਂ ਦਿੱਤੇ ਦੋ ਨਗ ਬਾਈ, ਦੋ ਨਗ ਦਿੱਤੇ।
ਅੱਛਾ, ਦੋ ਨਾਗ ਦਿੱਤੇ। ਹੂੰ।
ਜਦੋਂ ਦੇਖਿਆ ਵੀ ਸਹੀ ਤਰ੍ਹਾਂ ਇਹ ਸਾਂਭ ਸਫਾਈ ਕਰ, ਐਂ ਨਹੀਂ ਕਿ ਹਰੇਕ ਬੰਦੇ ਨੂੰ ਆਪਾਂ ਚੱਕ ਕੇ ਬੱਕਰੀ ਪਵਾ ਦਈਏ।
ਹਾਂ ਹਾਂ।
ਹੁਣ ਘੱਟੋ ਘੱਟ 50, 55, 60% ਜਿਹੜੇ ਜਾਨਵਰ, ਜਿਹੜੇ ਫਾਰਮ ਆ, ਉਹ ਫੇਲ ਹੋ ਰਹੇ ਆ।
ਹੂੰ
ਕਿਉਂ? ਕਿਉਂਕਿ ਸਾਂਭ ਸਫਾਈ ਨਹੀਂ ਹੋ ਰਹੀ।
ਹੂੰ।
ਉਹ ਕਹਿੰਦਾ ਬੱਕਰੀ ਸੋਨੇ ਦੀ ਮੀਂਗਣ ਦਿੰਦੀ ਆ, ਪਰ ਦਿੰਦੀ ਜ਼ਰੂਰ ਆ, ਪਰ ਕਿਸੇ ਗੱਲ ਨੂੰ ਦਿੰਦੀ ਆ।
ਸਹੀ ਗੱਲ ਆ।
ਜੇ ਹੁਣ ਆਪਾਂ ਬੱਕਰੀ ਪਾ ਕੇ ਛੱਡ ਦਈਏ, ਉਹਨੂੰ ਸਾਂਭ ਸਫਾਈ ਨਾ ਕਰੀਏ, ਤਾਂ ਉਹਦਾ ਕੋਈ ਬੈਨੀਫਿਟ ਨਹੀਂ ਹੁੰਦਾ।
ਹੂੰ।
ਬਾਅਦ ਬਜਾਏ ਉਹਨੂੰ ਨਫਾ ਆਉਣ ਦੇ ਨੁਕਸਾਨ ਹੁੰਦਾ ਵਾ।
ਨੁਕਸਾਨ ਹੁੰਦਾ।
80% ਜਿਹੜਾ ਸਾਂਭ ਸੰਭਾਈ ਦੇ ਤੌਰ ਤੇ ਬਾਈ ਰਾਜੂ ਆ, ਇਹ ਬਾਈ ਹੁਣਾਂ ਦਾ ਇਹ ਫੈਮਿਲੀ ਮੈਂਬਰ ਹੀ ਆ।
ਹੂੰ।
ਬਾਈ ਮਨਜਿੰਦਰ ਨੇ ਦੱਸਿਆ ਮੈਨੂੰ ਕਿ ਸਾਡਾ ਫੈਮਿਲੀ ਮੈਂਬਰ ਹੀ ਆ, ਯਾਨੀ ਕਿ ਸਾਰੇ ਫਾਰਮ ਦੀ ਜਿਹੜੀ ਇਹ ਮੈਨੇਜਰ ਸਾਹਿਬ ਆ, ਇਹ ਮੈਨੇਜਰ, ਫਾਰਮ ਦਾ ਮੈਨੇਜਰ ਆ ਇਹ।
ਠੀਕ ਹੈ। ਇਹ ਮੈਨੇਜਰ ਆ ਫਾਰਮ ਦਾ ਜੀ।
ਤੇ ਇਹੀ ਸਾਂਭ ਸੰਭਾਈ ਦੇ ਵੀ ਇਹ ਕਿਵੇਂ ਸਾਂਭਦਾ ਪਸ਼ੂ।
ਹੂੰ
ਮੈਂ ਖੁਦ ਦੇਖਿਆ, ਜਿਹੜਾ ਬੱਕਰਾ ਇਹਦੇ ਕੋਲ ਮੈਂ 35 ਕਿਲੋ ਛੱਡ ਕੇ ਗਿਆ ਸੀ, ਉਹਦਾ ਕਿਸੇ ਦਾ 40 ਕਿਲੋ ਵਜਨ, ਕਿਸੇ ਦਾ 45 ਕਿਲੋ ਵਜਨ।
ਹੂੰ। ਬੱਕਰਾ ਕਿਹੜਾ ਬਈ, ਦਿਖਾਈ ਰਾਜੂ।
ਆਹ ਦਿਖਾਉਣਾ, ਆਹ ਦਿਖਾਉਣਾ, ਆਹ ਬੱਕਰਾ ਬਿਲਕੁਲ ਇਹਦੇ ਕੋਲ ਮੈਂ ਲਿੱਸਾ ਛੱਡ ਕੇ ਗਿਆ ਸੀ।
ਅੱਛਾ।
18-19 ਇੰਚ ਕੰਨ ਆ ਬੱਕਰੇ ਦੇ। ਇਹ ਬਰੀਡ 'ਚ ਬਹੁਤ ਚੰਗਾ ਵਾ।
ਹੂੰ, ਬਰੀਡ ਚ ਚੰਗਾ ਨਾ ਬਈ। ਹੂੰ
ਦੇਖੋ ਮੋਟੇ ਮੋਟੇ ਹੱਡ ਪੈਰ ਆ।
ਹੂੰ।
ਹੁਣ ਹਾਈਟ ਹੋਊਗੀ ਘੱਟੋ ਘੱਟ 37 38 ਦੀ ਹਾਈਟ, ਦੋ ਦੰਦ ਚ ਹਜੇ, ਦੋ ਦੰਦ।
ਦੋ ਦੰਦ ਦੇ ਵਿੱਚ ਹੈ ਨਾ।
ਦੇਖੋ ਰਾਜੂ ਕਿਵੇਂ ਸੀ ਆਪਣੇ ਕੋਲ ਰਾਜੀ ਸੀ ਜਦੋਂ ਛੱਡ ਕੇ ਗਿਆ ਸੀ ਮੈਂ?
ਨਹੀਂ, ਸੁੱਕਾ ਹੀ ਸੀਗਾ ਇਹ ਤਾਂ।
ਹਾਂ, ਤੇ ਫਿਰ ਕਿਵੇਂ ਹੋਇਆ, ਕਿਵੇਂ ਰਾਜੀ ਕੀਤਾ ਦੱਸੇਗਾ? ਕੀ ਖਵਾਇਆ ਇਹਨੂੰ ਦੱਸ ਬਾਈ ਨੂੰ, ਚੈਨਲ ਦੇ ਜ਼ਰੀਏ ਕੀ ਖਵਾਇਆ ਤੂੰ ਇਹਨੂੰ?
ਚੈਨਲ ਦੇ ਜਰੀਏ ਫਿਰ ਇਹਨੂੰ ਦਾਣਾ ਪਾਇਆ ਪੂਰਾ।
ਲੈ ਲੈ ਮੈਂ ਕਰਦਾ ਜੀ।
ਬਾਕੀ ਇਹਦੀ ਸੇਵਾ ਸਵੇਰੇ ਸ਼ਾਮੀ, ਉਹ ਤੋਰਾ ਫੇਰੀ
ਹਾਂ
ਹਾਂ।
ਹਾਂ
ਪੂਰੀ। ਬਾਕੀ ਚੀਜ਼ਾਂ ਤੈਨੂੰ ਮੱਕੀ, ਕਣਕ ਤੇ ਛਿਲਕਾ, ਕਈ ਚੀਜ਼ਾਂ ਮੈਂ ਜਿਹੜੀ ਚੀਜ਼ ਯਾਨੀ ਕਿ ਭੁੱਖ ਨਾ ਲੱਗੇ ਉਹ ਵੀ ਚ ਪਾ ਕੇ ਦੇਖਿਆ, ਸਾਰੀਆਂ ਚੀਜ਼ਾਂ ਨੇ ਕਿ।
ਹਾਂ ਹਾਂ, ਪਾਈਆਂ ਨੇ ਬੰਦੇ ਨੇ।
ਹਾਂ,
ਪਾਈਆਂ।
ਯਾਨੀ ਕਿ ਜਿਹੜਾ ਜਾਨਵਰ ਦੇਖੋ ਹੱਥਾਂ ਵਿੱਚ ਜਿੰਨਾ ਜਿੰਨਾ ਟਾਈਮ ਆਪਣੇ ਕੋਲ।
ਜਦ ਦੇਖਿਆ ਕਿ ਹਾਂ ਬਈ ਸ਼ਾਮ ਨੂੰ ਨਹੀਂ ਖਾਧਾ ਵਾ, ਫਿਰ ਇਹਨੂੰ ਕੋਈ ਨਾ ਕੁਝ ਕਦੇ ਪੱਤੇ ਪਾਉਂਦੇ, ਕਦੇ ਕੁਛ ਪਾ ਕੇ ਇਹਨੂੰ ਕੀ ਰਜਾਉਣਾ
ਹੂੰ
ਬਲੈਤੀ ਬਾਈ ਮੈਂ ਇੱਕ ਚੀਜ਼ ਦੱਸਣਾ ਚਾਹੁੰਦਾ ਵੀ ਜਾਨਵਰ ਤੇ ਜਿੰਨਾ ਮਰਜ਼ੀ ਖਰਚਾ ਕਰ ਦੋ, ਜਿੰਨਾ ਟਾਈਮ ਆਪਣੇ ਕੋਲ ਜਾਨਵਰ ਖੜਾ ਵਾ ਉਨਾ ਟਾਈਮ ਆਪਣੀ ਕਮਾਈ ਖੜੀ ਆ।
ਹੂੰ। ਖੜੀ ਆ।
ਜਦੋਂ ਜਾਨਵਰ ਹੀ ਹੈ ਨਹੀਂ, ਆਪਾਂ ਕਹਿੰਦੇ ਖਰਚੇ ਵੱਲੋਂ ਡਰ ਜੰਨੇ ਆਪਾਂ ਵੀ ਯਾਰ ਇਹ ਤੇ ਖਰਚਾ ਕੀ ਕਰੀਏ।
ਹੂੰ ਹੂੰ।
ਖਰਚਾ ਤਾਂ ਕਰਨਾ ਪੈਂਦਾ, ਜਿਹੜੀ ਚੀਜ਼ ਜਿਹੜਾ ਵੀ ਜਾਨਵਰ ਜਿਹੜੀ ਚੀਜ਼ ਖਾਂਦਾ ਵਾ ਉਹ ਆਪਾਂ ਨੂੰ ਚੀਜ਼ ਮੰਗਵਾਉਣੀ ਪੈਂਦੀ ਆ।
ਮੰਗਾਉਣੀ ਪੈਂਦੀ ਆ।
ਬਾਕੀ ਬਾਈ ਉਹਨਾਂ ਨੇ ਹੁਣ ਲੌਂਗ ਪੱਤੀ ਵੀ ਮੰਗਾ ਲਈ ਹੈ, ਘੱਟੋ ਘੱਟ 10-15 ਕੁਆਂਟਲ ਦੇ ਕਰੀਬ ਲੌਂਗ ਪੱਤੀ, 15-20 ਕੁਆਂਟਲ ਦੇ ਕਰੀਬ ਨੀਰਾ।
ਹੂੰ ਹੂੰ
ਜਦੋਂ ਦੇਖੋ ਆਹ ਜਿਹੜਾ ਫਾਰਮ ਤੁਸੀਂ ਦੇਖ ਰਹੇ ਹੋ, ਯਾਨੀ ਕਿ ਇਹ ਫਾਰਮ ਆਪਾਂ ਇਹ ਨਹੀਂ ਹੈਗਾ ਵੀ ਇਹਨੂੰ ਇਦੋਂ ਵੀ ਵਧੀਆ ਬਣਾਉਣ ਦੀ
ਹੂੰ
ਬਣਾਓ।
ਬਾਈ ਉਹਨਾਂ ਕੋਲ ਤਾਕਤ ਹੈਗੀ, ਇਹੋ ਜਿਹੀ ਗੱਲ ਨਹੀਂ।
ਹੂੰ।
ਪਰ ਬਾਈ ਉਹਨਾਂ ਨੂੰ ਇਹੀ ਗੱਲ ਕਹੀ ਵੀ ਆਪਾਂ ਫਾਰਮ ਦੇ ਨਾਲ ਵੀ ਆਪਣੇ ਕੋਲ ਮਾਲ ਚੰਗਾ ਹੋਣਾ ਚਾਹੀਦਾ।
ਮਾਲ ਚੰਗਾ ਹੋਣਾ ਚਾਹੀਦਾ ਨਾ।
ਵੀ ਐ ਨਹੀਂ ਆਪਾਂ ਫਾਰਮ ਨੂੰ ਬਹੁਤ ਚੰਗਾ ਬਣਾ ਦਈਏ, ਆਪਣੇ ਕੋਲ ਮਾਲ ਚੰਗਾ ਨਾ ਹੋਵੇ।
ਮਾਲ ਹੋਵੇ।
ਇਹ ਨਹੀਂ ਵੀ ਆਪਣੇ ਕੋਲ ਬਾਕੀ ਨਾਰਮਲ ਵੀ ਬੱਕਰੀਆਂ ਹੈਗੀਆਂ ਬਾਈ ਉਹਨਾਂ ਕੋਲ, ਜਿਵੇਂ ਆਹ ਬੱਕਰੀਆਂ ਦੁੱਧ ਵਾਲੀਆਂ ਬੱਕਰੀਆਂ ਵਾ, ਹਾਂ ਦੂਸਰੀਆਂ ਬੱਕਰੀਆਂ, ਜਿਹੜਾ ਬਰੀਡਿੰਗ ਵਾਲੇ ਘੱਟੋ ਘੱਟ 6-7 ਪਸ਼ੂ ਇਹਨਾਂ ਨੂੰ ਪਵਾ ਕੇ ਦਿੱਤੇ ਆ, ਤਾਂ ਕਿ ਜਿਹੜਾ ਬੰਦਾ ਬਰੀਡਿੰਗ ਤੇ ਕੰਮ ਕਰੂਗਾ ਉਹਨੂੰ ਨਫਾ ਮਿਲੂਗਾ ਬਾਈ।
ਹੂੰ, ਦੁੱਧ ਵਾਲੀਆਂ ਬੱਕਰੀਆਂ ਨੇ। ਸਹੀ ਗੱਲ। ਹੂੰ। ਨਫਾ ਮਿਲੂਗਾ।
ਹਾਂਜੀ
ਤੇ ਠੀਕ ਆ ਬਈ ਰਿਆਸਤ, ਬਹੁਤ ਬਹੁਤ ਧੰਨਵਾਦ।
ਹਾਂਜੀ
ਤੇ ਬਾਪੂ ਜੀ ਤੁਹਾਡਾ ਵੀ ਧੰਨਵਾਦ ਜੀ, ਤੇ ਬਾਈ ਮਨਜਿੰਦਰ ਦਾ ਵੀ ਧੰਨਵਾਦ ਹੈ ਨਾ, ਜਿਨ੍ਹਾਂ ਨੇ ਇਹ ਕੰਮ ਸ਼ੁਰੂ ਕੀਤਾ।
ਹਾਂਜੀ ਹਾਂਜੀ
ਤੇ ਆਉਣ ਵਾਲੇ ਟਾਈਮ ਦੇ ਵਿੱਚ ਜਦੋਂ ਵਧੀਆ ਫਾਰਮ ਬਣ ਗਿਆ, ਉਦੋਂ ਦੁਬਾਰੇ ਆਪਾਂ ਜ਼ਰੂਰ ਸ਼ੂਟ ਕਰਾਂਗੇ ਨਾ।
ਹਾਂਜੀ, ਜ਼ਰੂਰ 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 ਆਵਾਂਗੇ। ਕੋਈ ਨਾ, ਬਾਈ ਨੇ ਆਪ ਹੀ ਜਾਣਾ, ਆਪ ਬਾਈ ਨੇ,
ਅੱਛਾ।
ਮਹੀਨਿਆਂ ਕੁ ਤੱਕ।
ਹਾਂ ਮਹੀਨੇ ਇੱਕ ਮਹੀਨੇ ਤੱਕ ਬਾਈ ਨੇ ਆਪ ਆ ਜਾਣਾ, ਡੇਢ ਕੁ ਮਹੀਨੇ ਤੱਕ।
ਹੂੰ। ਠੀਕ ਆ।
ਤਾਂ ਰੱਬ ਸੌ ਕਰਕੇ 20 ਦਿਨਾਂ ਦੇ ਵਿੱਚ ਹੀ ਵਧੀਆ ਬਹਿ ਜਾ ਬਹਿ ਜਾ ਕਰਾ ਦਾਂਗੇ।
ਠੀਕ ਆ ਬਾਈ, ਓਕੇ।
ਹਾਂ ਓਕੇ।